ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸਮਾਜ ਨੂੰ ਬੇਨਤੀ ਹੈ ਕਿ ਸਿਤਾਰਗੰਜ ਵਿੱਚ ਬੈਗਲ ਡੈਮ ਪਿੰਡ ਪੈਂਦਾ ਹੈ, ਜੋ ਕਿ ਉਹਦੇ ਲਾਗੇ ਸਿੰਧੀ ਜਾਲਾ ਪਿੰਡ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਨੂੰ ਕਿਸੇ ਅਨਸਰ ਸ਼ਰਾਰਤੀ ਅਨਸਰਾਂ ਨੇ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਗਈ ਹੈ, ਜੋ ਕਿ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਉੱਥੇ ਇਸ ਟਾਈਮ ਕੋਈ ਵੀ ਸਿੱਖ ਨਹੀਂ ਪਹੁੰਚ ਰਿਹਾ। ਇਹ ਅੱਜ ਘਟਨਾ ਹੋਈ ਹੈ। ਇੱਦਾਂ ਹੀ ਜੇ ਅੱਜ ਇਕੱਠੇ ਸਿੱਖ ਨਾ ਹੋਏ, ਇਹ ਹਰ ਚਾਰ ਮਹੀਨੇ ਪੰਜ ਮਹੀਨਿਆਂ ਬਾਅਦ ਇਸ ਤਰ੍ਹਾਂ ਘਟਨਾਵਾਂ ਹੋਣਗੀਆਂ। ਪੰਜਾਬ 'ਚ ਤਾਂ ਆਪਾਂ ਸੁਣਦੇ ਸੀ ਬੇਅਦਬੀ ਦੀ ਘਟਨਾਵਾਂ ਹੁੰਦੀਆਂ ਨੇ, ਹੁਣ ਆਪਣੇ ਉਤਰਾਖੰਡ 'ਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਹੋਣ ਲੱਗ ਗਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰ।
ਤੈਨੂੰ ਗੁੱਸਾ ਆਇਆ ਕਿ ਆ ਕਿਉਂ ਲਾਈ ਬਾਬੇ?
ਕਿਹੜੇ ਬਾਬੇ ਬਣਾਏ?
ਗੁੱਸਾ ਨਹੀਂ।
ਕਿਹੜੇ ਬਾਬੇ ਬਣਾਏ?
ਬਾਬਾ ਗੁਰਵੰਤ, ਬਾਬਾ ਬੁੱਢਾ, ਬਾਬਾ ਸਿੱਖ, ਬਾਬਾ ਜੀ ਕਰਵੰਤ, ਬਾਬਾ ਰਜਵੰਤ, ਬਾਬਾ ਅਜੀਤ,
ਹਾਂ। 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 ਉਹ ਕਿੱਥੇ ਰਹਿੰਦੇ ਨੇ?
ਬਾਬਾ ਸੰਤਵੰਤ।
ਇਹ ਹੁਣ ਡਰਾਮੇ ਕਰਦਾ ਨਾ ਨਾ।
ਆ ਮਾਰੇ ਨਾ ਪਲੀਜ਼, ਮਾਰੇ ਨਾ ਪਲੀਜ਼।
ਨਾ ਮਾਰ ਸਹੀ।
ਉਹ ਆਇਆ ਕਿਤੇ ਆਂਦੇ ਕਿਤੇ।
ਤੈਨੂੰ ਪੈਸੇ ਕਿੰਨੇ ਦਿੱਤੇ ਨੇ ਇਹ ਗੁਰਦੁਆਰਾ ਸਾੜਨ ਤਾਈਂ ਹੈ? ਗੁਰੂ ਗ੍ਰੰਥ ਸਾੜਨ ਤਾਈਂ ਤੈਨੂੰ ਪੈਸਾ ਕਿੰਨਾ ਦਿੱਤਾ ਗਿਆ?
ਪੈਸੇ ਮਿਲਿਆ ਤੈਨੂੰ?
ਮੈਨੂੰ ਪੈਸਾ ਕੋਣ ਦਿੱਤਾ ਗਿਆ। ਮੈਂ ਗੁਰਦੁਆਰਾ ਬਣਾ ਦੇ ਸਾਹਮਣੇ।
ਹੂੰ।
ਨਹੀਂ, ਅੱਗ ਕਿਉਂ ਲਾਈ ਤੂੰ?
ਨਹੀਂ, ਮੈਂ ਗੁਰਦੁਆਰਾ ਬਣਾ ਦੇ ਸਾਹਮਣੇ ਮੇਰਾ ਹੱਥ।
ਨਹੀਂ ਤੇ ਅੱਗ ਕਿਉਂ ਲਾਈ ਤੂੰ?
ਗੁੱਲਕ ਖੋਲੀ ਕੋਨੀ ਤੇਰੇ ਕੋਲ?
ਗੁੱਲਕ ਕੋਣੀ ਖੁੱਲੀ ਤੇਰੇ ਕੋਲ ਤਾਂ?
ਮੋਤੀ ਕੋਨੀ ਕੀਤੀ?
ਨਾ ਮੈਂ ਗੁੱਲਕ ਤੋੜੀ, ਨਾ ਮੈਂ ਕੋਈ ਕੁਛ।
ਅੱਗ ਤਾਂ ਲਾਈ, ਉਹ ਕਿਹੜੀ ਲਾਈ?
ਮੈਂ ਬਾਬਾ ਬਣਾਇਆ, ਮੈਂ ਬਾਬਾ ਬਣਾਉਣ ਜੋ
ਤੂੰ ਬਾਬਾ ਕੀ
ਤੂੰ ਬਾਬਾ ਬਣਾਇਆ ਹੀ, ਤੂੰ ਬਾਬਾ ਸਾਡਾ ਸਾੜ ਦਿੱਤਾ ਹੀ, ਤੂੰ ਬਾਬਾ ਬਣਾਏ।
ਮੈਂ।